ਸਤਿ ਸ਼੍ਰੀ ਅਕਾਲ ਜੀ, Travel wid Sardar ਦੇ ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਗੱਲ ਕਰਾਂਗੇ ਕਿ ਦੁਬਈ ਬਾਰੇ। ਜਿਵੇਂ ਕਿ ਤੁਸੀਂ ਥੰਬਨੇਲ ਤੇ ਦੇਖਿਆ ਕਿ ਦੁਬਈ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ, ਕਿਉਂਕਿ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ, ਜਦੋਂ ਉਹ ਲੱਖਾਂਪਤੀ ਕਰੋੜਪਤੀ ਵੀ ਬਣ ਜਾਵੇ ਤਾਂ ਵੀ ਉਹਦਾ ਇੱਕ ਸੁਪਨਾ ਹੁੰਦਾ ਕਿ ਮੈਂ ਦੁਬਈ ਜਾ ਕੇ ਘੁੰਮ ਕੇ ਆਵਾਂ। ਪੰਜਾਬੀਆਂ ਦੀ ਵੱਧੋ ਵੱਧ ਮਾਰ ਹੁੰਦੀ ਹੈ ਹਿਮਾਚਲ ਪ੍ਰਦੇਸ਼। ਜਦੋਂ ਆਪਾਂ ਗਰਮੀਆਂ ਵਾ, ਪੰਜਾਬ 'ਚ ਜ਼ਿਆਦਾ ਗਰਮੀ ਪੈਣ ਕਰਕੇ ਤੇ ਆਪਾਂ ਨੂੰ ਹਿਮਾਚਲ ਵੱਲ ਨੂੰ ਚਲੇ ਜਾਂਦੇ ਹਾਂ, ਘੁੰਮੇ ਆਉਂਦੇ ਹਾਂ 10 ਦਿਨ ਜਾਂ 5 ਦਿਨ, ਜਿੰਨੇ ਵੀ ਦਿਨ ਆ, ਜਿਹਦੀ ਜਿੰਨੀ ਜਿੰਨੀ ਸਮਰੱਥਾ, ਜਿਹੜੇ ਜਿਹੜੇ ਹਿਸਾਬ ਦੇ ਨਾਲ ਬੰਦਾ ਆਪਣੇ ਵਾਹੀਕਲ 'ਤੇ ਜਾਂਦਾ, ਬੱਸ 'ਤੇ ਜਾਂਦਾ, ਸਕੂਟਰ ਮੋਟਰਸਾਈਕਲ 'ਤੇ ਜਾਂਦਾ। ਪਰ ਅੱਜ ਦੀ ਵੀਡੀਓ ਵਿੱਚ ਆਪਾਂ ਅਮੀਰੀ ਜਾਂ ਗਰੀਬੀ ਦੀ ਨਹੀਂ ਗੱਲ ਕਰਨੀ। ਅੱਜ ਦੇ ਵਿੱਚ ਆਪਾਂ ਗੱਲ ਕਰਾਂਗੇ, ਇਸ ਵੀਡੀਓ ਨੂੰ ਪੂਰੀ ਦੇਖਿਓ, ਕਿਉਂਕਿ ਜਿਹੜਾ ਬੰਦਾ ਫੇਸਬੁੱਕ ਚਲਾ ਲੈਂਦਾ, WhatsApp ਚਲਾ ਲੈਂਦਾ ਜਾਂ Google Pay ਚਲਾ ਲੈਂਦਾ, ਉਹਦੇ ਵਾਸਤੇ ਇਹ ਬਹੁਤ ਵਧੀਆ ਵੀਡੀਓ ਆ, ਕਿਉਂਕਿ ਕਿਸੇ ਕੋਲੇ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਨਾ ਕਿਸੇ ਟਰੈਵਲ ਏਜੰਟ ਕੋਲੇ ਜਾਣ ਦੀ ਲੋੜ ਆ, ਨਾ ਕਿਸੇ ਨੂੰ ਫੋਨ ਕਰਨ ਦੀ ਲੋੜ ਆ, ਨਾ ਤੁਸੀਂ ਕਿਸੇ ਨੂੰ ਪੈਸੇ ਦੇਣ ਦੀ ਲੋੜ ਆ। ਅਤੇ ਜਿੰਨੇ ਦਾ Visa ਵਾ, ਦੁਬਈ ਦਾ Visa ਵਾ, ਉਦੋਂ ਵੀ ਤੁਹਾਨੂੰ ਘੱਟ ਰੇਟ 'ਚ ਮਿਲੂਗਾ। ਇਸ ਕਰਕੇ ਵੀਡੀਓ ਪੂਰੀ ਦੇਖਿਓ, ਇਹਦੇ ਵਿੱਚ ਆਪਾਂ ਸਾਰੀ ਇਕੱਲੀ ਇਕੱਲੀ ਗੱਲ ਦੱਸਾਂਗੇ ਤੁਹਾਨੂੰ। ਹਰ ਕੰਟਰੀ ਚਾਹੁੰਦਾ ਕਿ ਸਾਡੇ ਦੇਸ਼ ਟੂਰਿਸਟ ਆਉਣ, ਪਰ ਉਹ ਮਰਿਆਦਾ ਦਾ ਧਿਆਨ ਰੱਖਣ, ਇੱਥੇ ਕੁਛ ਖਰਚ ਕੇ ਜਾਣ, ਨਾ ਕਿ ਸਾਡੇ ਸਿਰ ਦੇ ਉੱਤੇ ਬੋਝ ਬਣਨ। ਇਸ ਕਰਕੇ ਦੁਬਈ ਦੇਸ਼ ਆ, ਉਹ ਇਹ ਚਾਹੁੰਦਾ, ਇਕੱਲੇ ਦੁਬਈ 'ਤੇ ਨਾ ਲਾਓ, ਚਾਹੇ ਯੂਰਪ 'ਤੇ ਵੀ ਲਾ ਲਓ, ਕਿਤੇ ਵੀ ਲਾ ਲਓ ਤੁਸੀਂ, ਅਤੇ ਉਹ ਚਾਹੁੰਦਾ ਵਾ ਵੀ ਤੁਸੀਂ ਆਪਣੀ ਰਿਟਰਨ ਟਿਕਟ ਲੈ ਕੇ ਆਓ, ਵੀ ਕੱਲ੍ਹ ਨੂੰ ਤੁਸੀਂ ਵਾਪਸ ਜਾਣਾ, ਤੁਸੀਂ ਉਹਨਾਂ ਦੀ ਗੌਰਮੈਂਟ ਨੂੰ ਇਹ ਨਾ ਕਹਿ ਸਕੋ ਕਿ ਮੇਰੇ ਕੋਲ ਪੈਸੇ ਨਹੀਂ, ਮੈਂ ਟਿਕਟ ਨਹੀਂ ਲੈ ਸਕਦਾ। ਅਤੇ ਦੂਜੀ ਗੱਲ, ਉਹ ਚਾਹੁੰਦਾ ਵਾ ਵੀ ਤੁਸੀਂ ਕਿੱਥੇ ਆਉਣਾ, ਉਸ ਜਿੱਥੇ ਰਹਿਣਾ ਵਾ, ਕਿਉਂਕਿ ਦੁਬਈ ਦੇ ਵਿੱਚ ਸਸਤੇ ਤੋਂ ਲੈ ਕੇ ਬਹੁਤ ਮਹਿੰਗੇ ਮਹਿੰਗੀਆਂ ਜਗ੍ਹਾਵਾਂ ਨੇ ਜਿੱਥੇ ਤੁਸੀਂ ਸਟੇਅ ਕਰਨੀ ਆ। ਅਤੇ ਇਹ ਵੀ ਚਾਹੁੰਦੇ ਆ ਉਹ ਕਿ ਤੁਸੀਂ ਵੀ ਆਪਦੀ Hotel Booking ਪੂਰੀ ਕਰਕੇ ਆਓ। ਦੋ ਚੀਜ਼ਾਂ। ਤੀਜਾ, ਬੜੇ ਬੰਦਿਆਂ ਦੇ ਮਨ ਦੇ ਵਿੱਚ ਭੁਲੇਖਾ ਕਿ ਬੰਦੇ ਕੋਲੇ ਪੈਨ ਕਾਰਡ ਹੈਗਾ ਜਾਂ ਨਹੀਂ ਹੈਗਾ, ਜੇ ਹੈਗਾ ਤਾਂ ਉਹ ਰਿਟਰਨ ਘੱਟ ਭਰਦਾ ਜਾਂ ਭਰਦਾ ਨਹੀਂ। ਅਤੇ ਇਸ ਵੀਡੀਓ ਨੂੰ ਪੂਰੀ ਦੇਖਿਓ, ਅਤੇ ਇਹਦੇ ਵਿੱਚ ਆਪਾਂ ਇਹ ਵੀ ਗੱਲ ਕਰਾਂਗੇ ਅਤੇ ਵੀਜ਼ੇ ਦਾ ਕਿੰਨਾ ਖਰਚਾ ਆਉਂਦਾ, ਅਤੇ ਉੱਥੇ ਰਹਿਣ ਸਹਿਣ ਦਾ ਕਿੰਨਾ ਖਰਚਾ ਆਉਂਦਾ, ਅਤੇ ਕਿਹੜੇ ਕਿਹੜੇ ਸਟੈਪ ਆਪਾਂ ਫੋਲੋ ਕਰਕੇ ਇਹ Visa ਲੈ ਸਕਦੇ ਹਾਂ। ਅਤੇ ਹੁਣ ਚੱਲੀਏ ਆਪਾਂ ਕੰਪਿਊਟਰ 'ਤੇ, ਅਤੇ ਉੱਥੇ ਦੇਖਦੇ ਹਾਂ ਵੀ ਕਿਵੇਂ ਆਪਾਂ ਇਹ ਚੀਜ਼ਾਂ ਬੁੱਕ ਕਰਨੀਆਂ ਅਤੇ ਆਪਾਂ ਦੁਬਈ ਨੂੰ ਚੱਲੀਏ, ਅਤੇ ਆਪਾਂ ਘੱਟੋ ਘੱਟ ਕਿੰਨੇ ਖਰਚੇ 'ਚ ਜਾ ਸਕਦੇ ਹਾਂ, ਅਤੇ ਵੱਧੋ ਵੱਧ ਤਾਂ ਜਿੰਨਾ ਮਰਜ਼ੀ ਖਰਚ ਲਓ ਤੁਸੀਂ। ਅਤੇ ਚਲੋ ਚੱਲੀਏ ਜੀ, ਆਪਾਂ ਕੰਪਿਊਟਰ 'ਤੇ ਕਰਦੇ ਹਾਂ ਗੱਲ।
ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ, ਆਪਾਂ ਮੋਬਾਈਲ 'ਤੇ ਜਾਂ ਕੰਪਿਊਟਰ ਦੇ ਉੱਤੇ ਸਭ ਤੋਂ ਗੂਗਲ ਦੇ ਵਿੱਚ ਜਾ ਕੇ ਆਪਾਂ Hotel Booking ਟੂ ਦੁਬਈ ਲੱਭਣਾ ਅਤੇ ਉੱਥੇ ਬੜੀਆਂ ਵੈਬਸਾਈਟਸ ਆ ਜਾਣਗੀਆਂ। ਟਰਵਾਗੋ ਆ ਜੂਗੀ, booking.com ਆ ਜੂ, ਮੇਕ ਮਾਈ ਟ੍ਰਿਪ ਆ ਜੂ, ਸਕਾਈ ਸਕੈਨਰ ਆ ਜੂ, ਅਤੇ ਜਿਹਦੇ ਵਿੱਚੋਂ ਹੀ ਆਪਾਂ ਜਹਾਜ਼ ਦੀਆਂ ਟਿਕਟਾਂ ਵੀ ਲੈ ਸਕਦੇ ਹਾਂ। ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਇਹ ਜਿਹੜੀ ਚੀਜ਼ ਮੈਂ ਜਿਹੜਾ ਵੀ ਇਹ ਪ੍ਰਮੋਸ਼ਨ ਕਰ ਰਿਹਾ, ਕਿਸੇ ਕੰਪਨੀ ਦੀ ਨਹੀਂ ਕਰ ਰਿਹਾ। ਚਲੋ ਆਪਾਂ ਵੈਸੇ ਹੀ ਕੋਈ ਵੈਬਸਾਈਟ ਖੋਲ੍ਹ ਲਈਏ, agoda.com ਖੋਲ੍ਹ ਲਈ ਆਪਾਂ, ਅਤੇ ਕਿਸੇ ਤੋਂ ਆਪਾਂ ਪੈਸੇ ਨਹੀਂ ਲਏ, ਇਹ ਸਿਰਫ ਤੁਹਾਨੂੰ ਸਮਝਾਉਣ ਵਾਸਤੇ ਆ। ਆਪਾਂ ਮੰਨ ਲਓ ਕਿ ਆਹ ਅੱਜ 21 ਤਰੀਕ ਆ, ਆਪਾਂ 25 ਤੋਂ ਲੈ ਕੇ ਅਤੇ 30 ਤਰੀਕ ਤੱਕ ਆਪਾਂ 30 ਤਰੀਕ ਤੱਕ ਆਹੀ ਅਕਤੂਬਰ ਦੀ ਆਪਾਂ ਹੋਟਲ ਬੁੱਕ ਕਰਨ ਲੱਗੇ ਹਾਂ ਦੁਬਈ ਦੇ ਵਿੱਚ, ਇੱਕ ਉਦਾਹਰਨ ਦੇ ਤੌਰ 'ਤੇ। ਜਿਉਂ ਹੀ ਤੁਸੀਂ ਇਹ ਆਪਾਂ agoda.com ਦੇ ਉੱਤੇ ਖੋਲ੍ਹਿਆ ਅਤੇ ਇਹਦੇ ਵਿੱਚ ਆਪਾਂ ਡੈਸਟੀਨੇਸ਼ਨ ਭਰਤਾ ਅਤੇ ਉਹਨੇ ਸਾਨੂੰ ਹੋਟਲ ਦਿਖਾਤੇ ਵੀ ਆਪਾਂ ਹੁਣ ਸਭ ਤੋਂ ਇੱਕ ਸਸਤਾ ਹੋਟਲ ਆ ਜਿਹੜਾ 9000 ਰੁਪਈਏ ਦਾ, ਇੱਦੋਂ ਵੀ ਥੱਲੇ ਆਪਾਂ ਨੂੰ ਹੋਟਲ ਮਿਲ ਜਾਣੇ ਆ, 3000 ਦਾ ਵੀ ਮਿਲ ਜੂ, 4000 ਦਾ ਵੀ ਮਿਲ ਜੂ। ਇਹ ਲੋਕੈਲਿਟੀ ਦੇ ਹਿਸਾਬ ਦੇ ਨਾਲ ਅਤੇ ਜਿੱਥੇ ਜਿੱਥੇ ਟੂਰਿਸਟ ਪਲੇਸ ਆ ਉਹਨਾਂ ਤੋਂ ਦੂਰ ਜਿੰਨਾ ਜਾਈ ਜਾਵਾਂਗੇ ਉਨੇ ਆਪਾਂ ਨੂੰ ਹੋਟਲ ਸਸਤੇ ਮਿਲੀ ਜਾਣਗੇ। ਇਹ ਆਪਾਂ ਖੋਲ੍ਹ ਲਿਆ ਅਤੇ ਆਪਾਂ ਸਾਰੀ ਚੀਜ਼ ਕਿਵੇਂ ਚੈੱਕ ਕਰਨੀ ਆ। ਇਹ ਹੈਗਾ ਜੀ ਹੋਟਲ, ਹੋਟਲ ਦੇ ਬਾਹਰੋਂ ਆਪਾਂ ਨੂੰ ਦਿਸ ਪਿਆ, ਉਹਦਾ ਸਵਿਮਿੰਗ ਪੂਲ ਦਿਸ ਪਿਆ ਅਤੇ ਇੱਥੇ ਕਹਿ ਲਓ ਵੀ ਇਹਨੂੰ ਰਿਵਿਊ ਕਿੰਨੇ ਮਿਲਿਆ, ਇਹਨੂੰ ਸਟਾਰ ਕਿੰਨੇ ਮਿਲਿਆ। ਇਹਨੂੰ ਇਸ ਹੋਟਲ ਨੂੰ 8.6 ਸਟਾਰ ਮਿਲੇ ਹੋਏ ਆ, ਮਤਲਬ ਕਿ ਵਧੀਆ ਸਟਾਰ ਮਿਲੇ ਹੋਏ ਆ ਇਹਨਾਂ ਨੂੰ। ਅਤੇ ਇਹ ਲਿਖਿਆ ਹੋਇਆ ਵੀ ਕਿਹੜੀ ਕਿਹੜੀ ਦੂਰੀ ਦੇ ਉੱਤੇ, ਕਿੰਨੀ ਕਿੰਨੀ ਦੂਰੀ ਦੇ ਉੱਤੇ ਆ, ਵੀ ਬੁਰਜ ਖਲੀਫਾ ਕਿੰਨੀ ਦੂਰ ਆ ਅਤੇ ਫਾਊਂਟੇਨ ਕਿੰਨੀ ਦੂਰ ਆ, ਏਅਰਪੋਰਟ ਕਿੰਨੀ ਦੂਰ ਆ। ਇਹ ਵੀ ਚੀਜ਼ਾਂ ਆਪਾਂ ਚੈੱਕ ਕਰਨੀਆਂ। ਅਤੇ ਫਿਰ ਉਸ ਤੋਂ ਬਾਅਦ ਇਹਦਾ ਰਿਵਿਊ ਦੇਖਣਾ। ਰਿਵਿਊ ਮਤਲਬ ਕਿ ਲੋਕਾਂ ਦੇ ਇਸ ਹੋਟਲ 'ਚ ਜਿਹੜੇ ਬੰਦੇ ਰਹਿ ਕੇ ਗਏ ਆ ਉਹਨਾਂ ਦੇ ਕੀ ਵਿਚਾਰ ਨੇ ਇਸ ਹੋਟਲ ਬਾਰੇ। ਅਤੇ ਉੱਪਰ ਰੇਟ ਲਿਖਿਆ ਹੋਇਆ, ਜਿੱਥੇ 9200 ਰੁਪਈਆ ਲਿਖਿਆ, ਜਿੱਥੇ ਆਪਣਾ ਐਰੋ ਆ, ਅਤੇ ਉਹ ਇੱਕ ਰਾਤ ਦਾ ਕਿਰਾਇਆ। ਮੰਨ ਲਓ ਤਿੰਨ ਬੰਦੇ ਰਹਿੰਦੇ ਆ ਤਾਂ 3000 ਰੁਪਈਆ ਪਰ ਹੈੱਡ ਹੋ ਗਿਆ, ਅਤੇ ਜੇ ਦੋ ਰਹਿੰਦੇ ਆ ਤਾਂ ਲਾ ਲਓ ਵੀ 4500, 4600 ਰੁਪਈਆ ਇੱਕ ਬੰਦੇ ਦਾ ਹੋ ਗਿਆ। ਹੁਣ ਆਪਾਂ ਇਹਦੇ ਸਟਾਰ ਦੇਖ ਲਏ ਵੀ 8 ਦਸਾਂ ਦੇ ਵਿੱਚੋਂ ਇਹਨੂੰ 8.6 ਨੰਬਰ ਮਿਲੇ ਹੋਏ ਆ। ਕਲੀਨਿੰਗ ਵਾਸਤੇ ਇੰਨੇ ਮਿਲੇ ਆ ਅਤੇ ਜਿਹੜੇ ਉੱਥੇ ਦੀ ਫੈਸਿਲਿਟੀ ਫੈਕਲਟੀ ਆ ਉਹਦੇ ਵਾਸਤੇ ਇੰਨੇ ਮਿਲੇ ਆ, ਅਤੇ ਉਹਦੀਆਂ ਦੂਰੀਆਂ ਜੋ ਵੀ ਆ ਸਾਰਾ ਕੁਝ ਤੁਹਾਡੇ ਮੂਹਰੇ ਆ ਜੂ। ਬਸ ਤੁਸੀਂ ਕੰਟੀਨਿਊ ਕਰ ਦੇਣਾ ਹੋਟਲ ਜਿਹੜਾ ਕਨਫਰਮ ਕਰਨਾ ਵਾ। ਉਸ ਤੋਂ ਬਾਅਦ ਤੁਸੀਂ ਉਹਦਾ ਰੂਮ ਦੇਖ ਲੈਣਾ ਵੀ ਇਹ ਰੂਮ ਦੇ ਅੰਦਰ ਕਿੱਦਾਂ ਦਾ ਰੂਮ ਆ ਅਤੇ ਉਹਦਾ ਬਾਥਰੂਮ ਕਿੱਦਾਂ ਦਾ, ਉਹਦਾ ਵਿਊ ਕਿੱਦਾਂ ਦਾ। ਹਰੇਕ ਹੋਟਲ ਵਾਲੇ ਨੇ 20-20, 25-25 ਫੋਟੋਆਂ ਪਾਈਆਂ ਹੋਈਆਂ ਨੇ ਅਤੇ ਉਹਨਾਂ ਫੋਟੋਆਂ 'ਚ ਤੁਸੀਂ ਸਿਲੈਕਟ ਕਰ ਸਕਦੇ ਹੋ। ਅਤੇ ਉਹਦੇ ਵਿੱਚ ਵਾਈਫਾਈ ਆ, ਹੋਰ ਚੀਜ਼ਾਂ ਨੇ, ਉਹ ਸਾਰਾ ਕੁਛ ਆ। ਉੱਪਰ ਆ ਗਿਆ, ਤੁਸੀਂ ਆਪਣਾ ਨਾਮ ਭਰ ਦੇਣਾ ਅਤੇ ਥੱਲੇ ਆਪਣੀ ਈਮੇਲ ਭਰ ਦੇਣੀ ਆ ਅਤੇ ਆਪਣਾ ਮੋਬਾਈਲ ਨੰਬਰ ਭਰ ਦੇਣਾ। ਜਿਉਂ ਹੀ ਤੁਸੀਂ ਥੱਲੇ ਕਨਫਰਮ ਕਰੋਗੇ ਇਸ ਹੋਟਲ ਦੀ, ਤਾਂ ਤੁਹਾਨੂੰ ਇੱਕ ਰੇਟ ਲਿਸਟ ਆ ਜੂਗੀ। ਉਹ ਤੁਸੀਂ ਆਪਦੇ ਕਹਿ ਲਓ ਵੀ ਡੈਬਿਟ ਕਾਰਡ ਆ ਜਾਂ ਤੁਹਾਡੇ ਕੋਲ ਕ੍ਰੈਡਿਟ ਕਾਰਡ ਆ ਜਾਂ ਗੂਗਲ ਪੇ ਆ, ਉਹਦਾ ਸਕੈਨਰ ਆ ਜੂਗਾ। ਉਹਨੂੰ ਸਕੈਨ ਕਰਿਓ ਅਤੇ ਤੁਹਾਡੇ ਪੈਸੇ ਆ ਜਿਹੜੇ ਉਹ ਪੇ ਹੋ ਜਾਣਗੇ। ਹੁਣ ਅਗਲੇ ਸਟੈਪ 'ਤੇ ਆਪਾਂ ਚੱਲਦੇ ਹਾਂ ਵੀ ਇਸੇ ਤਰੀਕੇ ਆਪਾਂ ਹੋਟਲ ਤਾਂ ਬੁੱਕ ਕਰਾ ਲਿਆ। ਪੈਸੇ ਭਰਨ ਤੋਂ ਬਾਅਦ ਤੁਹਾਨੂੰ ਇੱਕ PDF file ਆ ਜੂਗੀ ਅਤੇ ਉਹ ਤੁਹਾਡੇ ਲਈ ਬਹੁਤ ਜ਼ਰੂਰੀ ਆ ਵੀਜ਼ੇ ਵਾਸਤੇ। ਜਹਾਜ਼ ਦੀ ਟਿਕਟ ਲੈਣ ਵਾਸਤੇ ਆਪਾਂ ਗੂਗਲ ਦੇ ਉੱਤੇ ਬੁੱਕ ਮਾਈ ਫਲਾਈਟ ਜਾਂ ਫਲਾਈਟ ਟਿਕਟ ਨਾਮ 'ਤੇ ਕੋਈ ਨਾ ਕੋਈ ਖੋਲ੍ਹਾਂਗੇ ਤਾਂ ਬੜੀਆਂ ਵੈੱਬਸਾਈਟਸ ਆ ਜਾਣਗੀਆਂ ਜਿੱਥੋਂ ਤੁਸੀਂ ਜਹਾਜ਼ ਦੀ ਟਿਕਟ ਲੈ ਸਕਦੇ ਹੋ। ਮੈਂ ਤੁਹਾਨੂੰ ਫੇਰ ਦੱਸ ਦਿੰਦਾ ਕਿ ਇਹ ਪ੍ਰਮੋਸ਼ਨ ਵੀਡੀਓ ਨਹੀਂ ਹੈਗੀ, ਇਹਦੇ ਵਿੱਚ ਕਿਸੇ ਕੰਪਨੀ ਦੀ ਪ੍ਰਮੋਸ਼ਨ ਨਹੀਂ ਕੀਤੀ ਗਈ। ਇਹ ਮੈਂ ਆਪਦੀ ਸੁੱਖ ਸਹੂਲਤ ਵਾਸਤੇ ਜਿਵੇਂ ਵੀ ਆ ਉਸੇ ਤਰੀਕੇ ਤੁਹਾਨੂੰ ਦਿਖਾ ਰਿਹਾ ਕਿ ਕਿਵੇਂ ਬੁੱਕ ਕਰਨੀ ਆ। ਤੁਸੀਂ ਕਿਸੇ ਹੋਰ ਵੈੱਬਸਾਈਟ ਤੋਂ ਵੀ ਬੁੱਕ ਕਰ ਸਕਦੇ ਹੋ। ਆਪਾਂ booking.com ਖੋਲ੍ਹੀ, ਉਹਦੇ ਵਿੱਚ ਫਲਾਈਟ ਟਿਕਟ ਭਰੀਆਂ ਅਤੇ ਡੈਸਟੀਨੇਸ਼ਨ ਭਰਿਆ ਕਿ ਅਸੀਂ ਦੁਬਈ ਜਾਣਾ ਅਤੇ ਕਿੰਨੀ ਤਰੀਕ ਨੂੰ ਜਾਣਾ ਅਤੇ ਕਿੰਨੀ ਤਰੀਕ ਨੂੰ ਆਉਣਾ, ਅਤੇ ਉੱਪਰ ਜਿਹੜਾ ਹੈਗਾ ਉੱਤੇ ਇੱਕ ਰਾਊਂਡ ਟ੍ਰਿਪ ਭਰ ਦੇਣਾ ਵੀ ਅਸੀਂ ਜਾਣਾ ਵੀ ਆ ਅਤੇ ਆਉਣਾ ਵੀ ਆ। ਉਸੇ ਤਰੀਕੇ ਤੁਹਾਨੂੰ ਇਹ ਫਲਾਈਟਾਂ ਦਿਖਾ ਦੂਗਾ ਅਤੇ ਇਹ ਵੀ ਡੈਸਟੀਨੇਸ਼ਨ ਭਰ ਦੇਣਾ ਤੁਸੀਂ ਦੁਬਈ ਦੇ ਕਿਹੜੇ ਏਅਰਪੋਰਟ 'ਤੇ ਜਾਣਾ, ਜਾਂ ਫਿਰ ਤੁਸੀਂ ਦਿੱਲੀ ਤੋਂ ਜਾਣਾ ਜਾਂ ਚੰਡੀਗੜ੍ਹ ਤੋਂ ਜਾਣਾ। ਇਹ ਸਾਰੀਆਂ ਕਰਨ ਤੋਂ ਬਾਅਦ ਅਤੇ ਆਪਾਂ ਇੱਥੇ ਦਿੱਲੀ ਤੋਂ ਭਰਿਆ ਅਤੇ ਕੁੱਲ ਹੈਗੀ ਆ ਜਿਹੜੀ ਟਿਕਟ ਆ 31,700 ਅਤੇ ਇੱਕ 30,900 ਦੀ ਟਿਕਟ ਆ। ਅਤੇ ਇਹ ਸਾਈਨ ਬਣੇ ਹੋਏ ਆ ਜਿਹੜੇ ਮੂਹਰੇ, ਇਹ ਬਣਿਆ ਹੋਇਆ ਏਅਰ ਇੰਡੀਆ ਐਕਸਪ੍ਰੈਸ ਜਹਾਜ਼ ਦੇ। ਜੇ ਇੰਡੀਗੋ ਦਾ ਹੋਊਗਾ ਤਾਂ ਇੰਡੀਗੋ ਦਾ ਜਹਾਜ਼ ਦਾ ਲੋਗੋ ਬਣਿਆ ਹੋਊਗਾ, ਜੇ ਏਅਰ ਇੰਡੀਆ ਦਾ ਹੋਊ ਏਅਰ ਇੰਡੀਆ ਬਣਿਆ ਹੋਊ, ਜੇ ਐਮੀਰੇਟ ਹੋਊ ਤਾਂ ਉਹਦਾ ਬਣਿਆ ਹੋਊ। ਇਹ ਤੁਸੀਂ ਸਿਲੈਕਟ ਕਰ ਲੈਣੀ ਆ ਵੀ ਕਿਹੜੀ ਕਿੰਨੇ ਪੈਸੇ ਵਾਲੀ ਟਿਕਟ ਤੁਸੀਂ ਲੈਣੀ ਆ। ਮਹਿੰਗੀ ਵੀ ਲੈ ਸਕਦੇ ਹੋ, ਸਸਤੀ ਵੀ ਲੈ ਸਕਦੇ ਹੋ। ਅਤੇ ਟਿਕਟ ਦੇ ਜਦੋਂ ਜਿਉਂ ਹੀ ਤੁਸੀਂ ਟਿਕਟ ਬੁੱਕ ਕਰਨੀ ਆ, ਉਹਦੇ ਉੱਤੇ ਲਿਖਿਆ ਹੋਇਆ ਵੀ ਇਹ ਫਲਾਈਟ ਇੰਨੇ ਵਜੇ ਇੱਥੋਂ ਚੱਲਣੀ ਆ, ਇੰਨੇ ਵਜੇ ਉੱਥੋਂ ਉੱਥੇ ਉਤਰੂਗੀ ਉੱਥੇ ਦੇ ਟਾਈਮ ਦੇ ਹਿਸਾਬ ਨਾਲ, ਅਤੇ ਵਾਪਸੀ ਵੇਲੇ ਇੰਨੇ ਵਜੇ ਉੱਥੋਂ ਚੱਲੂਗੀ, ਦੁਬਈ ਤੋਂ ਚੱਲੂਗੀ ਅਤੇ ਇੰਨੇ ਵਜੇ ਇੰਡੀਆ ਪਹੁੰਚ ਜੂਗੀ ਇਹ ਫਲਾਈਟ, ਜਿਹੜੀਆਂ ਤੁਸੀਂ ਡੇਟਾਂ ਇਹਦੇ ਵਿੱਚ ਭਰੀਆਂ ਹੋਈਆਂ। ਉਸੇ ਤਰੀਕੇ ਤੁਸੀਂ ਇਹਨੂੰ ਕੰਟੀਨਿਊ ਕਰ ਦੇਣਾ। ਜਿਉਂ ਤੁਸੀਂ ਕੰਟੀਨਿਊ ਕਰੋਗੇ, ਇਹ ਤੁਹਾਡਾ ਈਮੇਲ ID ਅਤੇ ਤੁਹਾਡਾ ਫੋਨ ਨੰਬਰ ਪੁੱਛੂਗਾ ਅਤੇ ਪੁੱਛਣ ਤੋਂ ਬਾਅਦ ਅਤੇ ਤੁਹਾਨੂੰ ਇਹ ਟਿਕਟ ਮਿਲ ਜੂਗੀ ਅਤੇ ਪਾਸਪੋਰਟ ਨੰਬਰ ਵੀ ਪੁੱਛੂਗਾ ਅਤੇ ਟਿਕਟ ਦੀ ਜਿਹੜੀ ਕਾਪੀ ਆ ਉਹ ਤੁਹਾਨੂੰ ਇਹਦੇ ਵਿੱਚ ਪੈਸੇ ਭਰਨ ਤੋਂ ਬਾਅਦ ਅਤੇ ਉਹ ਤੁਹਾਨੂੰ ਮਿਲ ਜਾਊਗੀ ਅਤੇ ਉਹ ਵੀ ਆਪਾਂ ਸਾਂਭ ਕੇ ਰੱਖਣੀ ਆ। ਇਸੇ ਤਰੀਕੇ ਆਪਾਂ ਹੋਟਲ ਬੁੱਕ ਦੀ ਵੀ ਸਾਂਭ ਲੈਣੀ ਆ। ਹੁਣ ਵਧੀਆ ਆਪਾਂ Visa ਪ੍ਰੋਸੈਸ ਵਾਸਤੇ ਸਾਡੇ ਕੋਲ Hotel Booking ਵੀ ਹੋ ਗਈ, ਸਾਡੇ ਕੋਲ ਏਅਰ ਟਿਕਟ ਵੀ ਆ ਗਈ। ਅਤੇ ਜੇ ਆਪਾਂ ਗੂਗਲ ਦੇ ਉੱਤੇ ਜਾ ਕੇ ਲਿਖਦੇ ਹਾਂ Dubai Visa ਔਨਲਾਈਨ, ਤਾਂ ਬੜੀਆਂ ਵੈਬਸਾਈਟਸ ਆ ਜਾਣਗੀਆਂ। ਐਮਰੇਟ ਵਾਲੀ ਆ ਜੂ, ਬੁੱਕ ਮਾਈ ਟ੍ਰਿਪ ਵਾਲੀ ਆ ਜੂ, ਮੇਕ ਮਾਈ ਟ੍ਰਿਪ ਆ ਜੂ, ਕਹਿ ਲਓ ਵੀ ਹੋਰ ਕਈ ਆ ਜਾਣਗੀਆਂ। ਪਰ ਇੱਕ ਭਰੋਸੇਯੋਗ ਜਿਹੜੀ ਆ ਕਹਿ ਲਓ ਵੀ Visa ਟੂ ਫਲਾਈ ਵੈਬਸਾਈਟ ਹੈਗੀ ਇੱਦਾਂ ਦੀ, Visa ਟੂ ਫਲਾਈ, ਉਹ ਆਪਾਂ ਖੋਲ੍ਹਾਂਗੇ, ਕਿਉਂਕਿ ਉਹ ਜਿਹੜੀ ਆ Visa ਟੂ ਫਲਾਈ ਉਹ ਇੰਡੀਆ ਦੀ ਕੰਪਨੀ ਆ, ਗੁੜਗਾਉਂ ਦੇ ਵਿੱਚ ਇਹਨਾਂ ਦਾ ਦਫ਼ਤਰ ਆ। ਜੇ ਮੰਨ ਲਓ ਕਿਸੇ ਹੋਰ ਕੰਟਰੀ ਜਿਹਦੀ ਵੈਬਸਾਈਟ ਤੋਂ ਉੱਤੋਂ ਆਪਾਂ Visa ਬੁੱਕ ਕਰਦੇ ਹਾਂ, ਤਾਂ ਹੋ ਸਕਦਾ ਕਿ ਕੱਲ੍ਹ ਨੂੰ ਸਾਨੂੰ ਕੋਈ ਕਿਸੇ ਗੱਲੋਂ ਪ੍ਰੋਬਲਮ ਆਵੇ, ਸਾਡਾ ਫਿਰ ਲੈਂਗੁਏਜ ਬੈਰੀਅਰ ਆ, ਫਿਰ ਇੰਟਰਨੈਸ਼ਨਲ ਕਾਲ ਆ। ਇਸ ਕਰਕੇ ਆਪਾਂ Visa ਟੂ ਫਲਾਈ ਖੋਲ੍ਹ ਲਈ ਅਤੇ ਉਹਦੇ ਵਿੱਚ ਤੁਸੀਂ ਜਿਉਂ ਹੀ ਲੌਗਇਨ ਕਰੋਗੇ ਤਾਂ ਉਹ ਤੁਹਾਡਾ ਮੋਬਾਈਲ ਨੰਬਰ ਪੁੱਛੂ ਅਤੇ ਮੋਬਾਈਲ ਨੰਬਰ ਪੁੱਛਣ ਤੋਂ ਬਾਅਦ ਤੁਹਾਨੂੰ OTP ਆਊਗਾ, ਤੁਸੀਂ OTP ਭਰ ਦੇਣਾ ਅਤੇ ਉਸ ਤੋਂ ਬਾਅਦ ਤੁਸੀਂ ਉਹਦੇ 'ਚ ਐਂਟਰ ਹੋ ਜਾਓਗੇ। ਅਤੇ ਦੂਜੀ ਗੱਲ ਇਹ ਆ ਕਿ ਤੁਹਾਨੂੰ ਕੋਈ ਪਾਸਵਰਡ ਨਹੀਂ ਯਾਦ ਰੱਖਣਾ ਪੈਣਾ, ਸਿਰਫ Visa ਟੂ ਫਲਾਈ ਖੋਲ੍ਹੋ, ਉਹਦੇ ਉੱਤੇ ਮੂਹਰੇ ਹੀ ਲਿਖਿਆ ਦੁਬਈ ਦੇ ਵਾਸਤੇ ਜਾਣਾ ਜਾਂ ਕਿਸੇ ਹੋਰ ਦੇਸ਼ ਵਾਸਤੇ ਜਾਣਾ। ਅਤੇ ਆਪਾਂ ਦੁਬਈ ਦਾ ਖੋਲ੍ਹਿਆ, ਉਹ 'ਤੇ ਲਿਖਿਆ 30 ਦਿਨਾਂ ਦੀ ਸਿੰਗਲ ਐਂਟਰੀ। ਸਿੰਗਲ ਐਂਟਰੀ ਉਹ ਹੁੰਦੀ ਆ ਕਿ ਜੇ ਤੁਹਾਨੂੰ 30 ਦਿਨ ਦਾ Visa ਮਿਲਿਆ ਵਾ, ਤੁਸੀਂ ਉਹਦੇ ਵਿੱਚ ਇੱਕ ਵਾਰੀ ਚਲੇ ਗਏ, ਦੂਜੇ ਦਿਨ ਤੁਸੀਂ ਵਾਪਸ ਆ ਗਏ, ਤਾਂ ਤੁਸੀਂ ਦੁਬਾਰਾ ਨਹੀਂ ਐਂਟਰ ਹੋ ਸਕਦੇ। ਇਸੇ ਤਰੀਕੇ 30 ਦਿਨਾਂ ਦੀ ਜਿਹੜੀ ਹੈਗੀ ਆ ਉਹ ਹੈਗੀ 7499 Visa ਫੀਸ। ਅਤੇ 30 ਦਿਨਾਂ ਦਾ ਜੇ ਤੁਸੀਂ ਮਲਟੀਪਲ ਐਂਟਰੀ ਲੈਂਦੇ ਹੋ, ਵੀ ਮੰਨ ਲਓ ਕਿ ਤੁਸੀਂ ਦੁਬਈ ਚਲੇ ਗਏ, ਉੱਥੇ 5 ਦਿਨ ਰਹੇ, ਉਦੋਂ ਬਾਅਦ ਤੁਸੀਂ ਇੰਗਲੈਂਡ ਚਲੇ ਗਏ ਜਾਂ ਕਿਤੇ ਹੋਰ ਚਲੇ ਗਏ ਜਾਂ ਤੁਸੀਂ ਇੰਡੀਆ ਵਾਪਸ ਆ ਗਏ, ਤੁਸੀਂ ਫੇਰ ਦੁਬਾਰਾ ਚਲੇ ਜਾਓ ਤਾਂ ਤੁਹਾਨੂੰ ਕੋਈ ਰੋਕ ਟੋਕ ਨਹੀਂ ਹੋਊਗੀ। ਇਸ ਕਰਕੇ ਆਪਾਂ ਜਿਹੜੇ ਬੰਦਾ ਟੂਰਿਸਟ ਜਾਂਦਾ ਵਾ, ਉਹਨੂੰ ਪਤਾ ਹੀ ਹੁੰਦਾ ਵੀ ਮੈਂ ਉੱਥੇ 5 ਦਿਨ ਰਹਿਣਾ ਜਾਂ 4 ਦਿਨ ਰਹਿਣਾ, ਅਤੇ ਉਹ ਸਿੰਗਲ ਐਂਟਰੀ Visa ਲੈਂਦਾ ਅਤੇ ਨਾਲੇ ਸਸਤਾ। ਜੇ 30 ਦਿਨ ਤੋਂ ਘੱਟ ਵਾਲਾ ਲੈਣਾ ਤਾਂ ਤੁਹਾਨੂੰ ਰੇਟ ਆ ਜਿਹੜਾ ਹੋਰ ਘੱਟ ਜੂਗਾ, ਇਹ ਹੈਗਾ 7499।
ਤੇ ਦੂਜੀ ਗੱਲ ਕਿ ਇਹਨਾਂ ਦੇ ਏਜੰਟ ਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਮੈਂ ਇਹਨਾਂ ਤੋਂ ਕੋਈ ਪੈਸਾ ਨਹੀਂ ਲਿਆ, ਨਾ ਮੈਂ ਇਹਨਾਂ ਦੀ ਪ੍ਰਮੋਸ਼ਨ ਕਰ ਰਿਹਾ। ਪ੍ਰਮੋਸ਼ਨ ਆਪਾਂ ਤਾਂ ਕਰ ਰਹੇ ਹਾਂ ਕਿਉਂਕਿ ਇਹ ਮੈਨੂੰ ਵੈਬਸਾਈਟ ਆ ਜਿਹੜੀ ਵਧੀਆ ਲੱਗੀ। ਤੁਸੀਂ ਇਹਨਾਂ ਦੇ ਏਜੰਟ ਨਾਲ ਗੱਲ ਕਰ ਸਕਦੇ ਹੋ, ਉਹ ਤੁਹਾਨੂੰ ਕੂਪਨ ਦੇ ਦੇਣਗੇ। ਹੋ ਸਕਦਾ ਤੁਹਾਨੂੰ 1000 ਰੁਪਈਆ ਲੈਸ ਹੋ ਜੇ, ਹੋ ਸਕਦਾ 500 ਰੁਪਈਆ ਲੈਸ ਹੋ ਜੇ। ਅਤੇ ਇਹਦੇ ਵਿੱਚ ਕੀ ਆ ਕਿ ਇੱਕ ਫੋਟੋਗ੍ਰਾਫ ਚਾਹੀਦੀ ਆ ਆਪਾਂ ਨੂੰ, ਪਾਸਪੋਰਟ ਦਾ ਜਿਹੜਾ ਮੇਨ ਪੇਜ ਚਾਹੀਦਾ ਅਤੇ ਇੱਕ ਪਾਸਪੋਰਟ ਦਾ ਬਾਇਓ ਪੇਜ, ਜਿਹੜਾ ਐਂਡ ਦੇ ਉੱਤੇ ਹੁੰਦਾ ਵਾ, ਜਿਹਦੇ ਵਿੱਚ ਤੁਹਾਡੇ ਫਾਦਰ ਨੇਮ, ਤੁਹਾਡਾ ਹੋਰ ਲਿਖਿਆ ਹੁੰਦਾ, ਸਪਾਊਸ ਨੇਮ ਲਿਖਿਆ ਹੁੰਦਾ, ਤੁਹਾਡਾ ਐਡਰੈਸ ਲਿਖਿਆ ਹੁੰਦਾ, ਇੱਕ ਉਹ ਪੇਜ ਚਾਹੀਦਾ। ਇਸੇ ਤਰੀਕੇ ਆਪਾਂ ਇਹਦੇ ਵਿੱਚ ਵੀ ਡੇਟਾਂ ਸਿਲੈਕਟ ਕਰ ਲਈਆਂ ਵੀ ਕਿੰਨੀ ਤਰੀਕ ਨੂੰ ਜਾਣਾ ਅਤੇ ਕਿੰਨੀ ਤਰੀਕ ਨੂੰ ਆਉਣਾ ਆਪਣੀ ਏਅਰ ਟਿਕਟ ਦੇ ਹਿਸਾਬ ਦੇ ਨਾਲ। ਅਤੇ ਉਸੇ ਤਰੀਕੇ ਆਪਾਂ ਫਿਰ ਜਿਹੜਾ ਇਹਦੇ ਵਿੱਚ ਭਰ ਦੇਣਾ ਅਤੇ ਤੁਸੀਂ ਆਪਦੇ ਮੋਬਾਈਲ ਦੇ ਨਾਲ ਹੀ ਆਪਣੇ ਪਾਸਪੋਰਟ ਦੀ ਫੋਟੋ ਖਿੱਚ ਲੈਣੀ ਆ, ਮੂਹਰਲੇ ਪੇਜ ਦੀ ਅਤੇ ਬਾਇਓ ਪੇਜ ਦੀ, ਉਹ ਤੁਸੀਂ ਇਹਦੇ 'ਤੇ ਅਪਲੋਡ ਕਰ ਦੇਣੀ ਆ। ਫਿਰ ਜਿਹੜੀ ਤੁਹਾਨੂੰ Hotel Booking ਦੀ ਟਿਕਟ ਮਿਲੀ ਆ, ਰਸੀਦ ਮਿਲੀ ਆ, ਉਹ ਵੀ ਤੁਸੀਂ ਇਹਦੇ ਵਿੱਚ ਅਪਲੋਡ ਕਰ ਦੇਣੀ ਆ ਅਤੇ ਜਿੱਥੇ ਜਿੱਥੇ ਲਿਖਿਆ ਹੋਊਗਾ। ਫਿਰ ਤੁਸੀਂ ਜਿਹੜੀ ਜਹਾਜ਼ ਦੀ ਆ ਜਾਣ ਆਉਣ ਦੀ ਟਿਕਟ, ਉਹ ਤੁਸੀਂ ਅਪਲੋਡ ਕਰ ਦੇਣੀ ਆ। ਇਹ ਮੋਬਾਈਲ ਤੋਂ ਬੜਾ ਸੌਖਾ ਕੰਮ ਹੋ ਜਾਂਦਾ। ਅਤੇ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਪੈਸੇ ਆ ਜਿਹੜੇ 7499 ਰੁਪਈਏ ਉਹ ਪੇ ਕਰ ਦੇਣੇ ਆ। ਅਤੇ ਇਹਨਾਂ ਦਾ ਇੱਥੇ ਇਹਦੇ ਵਿੱਚ ਮੋਬਾਈਲ ਨੰਬਰ ਵੀ ਹੈਗਾ, ਇਹਨਾਂ ਦਾ ਦਫ਼ਤਰ ਦਾ ਨੰਬਰ ਵੀ ਹੈਗਾ ਅਤੇ ਇਹਨਾਂ ਦਾ ਕੋਈ ਨਾ ਕੋਈ ਏਜੰਟ ਵੀ ਤੁਹਾਨੂੰ ਕਾਲ ਕਰੂਗਾ ਅਤੇ ਤੁਸੀਂ ਇਹਨਾਂ ਨੂੰ ਈਮੇਲ ਵੀ ਲਿਖ ਸਕਦੇ ਹੋ। ਅਤੇ ਇਹ ਸਾਰੀਆਂ ਚੀਜ਼ਾਂ ਭਰਨ ਤੋਂ ਬਾਅਦ 3 ਤੋਂ 5 ਦਿਨਾਂ ਦੇ ਵਿੱਚ ਤੁਹਾਡਾ ਜਿਹੜਾ Visa ਇਸੇ ਵੈਬਸਾਈਟ ਦੇ ਉੱਤੇ ਆ ਜਾਊਗਾ। ਅਤੇ ਇਹ ਵੀਜ਼ੇ ਦੀ ਕਾਪੀ ਆ। ਅਤੇ ਦੂਜੀ ਗੱਲ ਕਿ ਦੁਬਈ ਵਾਸਤੇ ਵੀਜ਼ੇ ਦੀ ਜਾਣੀ ਕਿ ਪਾਸਪੋਰਟ ਜਮ੍ਹਾਂ ਕਰਾਉਣ ਦੀ ਲੋੜ ਨਹੀਂ ਹੈਗੀ। ਦੇਖ ਲਈ, ਹੁਣ ਆ ਗਈ ਗੱਲ ਕਿ ਦੁਬਈ ਦੇ ਵੀਜ਼ੇ ਦਾ ਕਿੰਨਾ ਖਰਚਾ। ਦੁਬਈ ਦੀ ਅਸਲ ਵਿੱਚ ਕੋਈ ਵੈਬਸਾਈਟ ਜਿਹੜੀ ਬਣਾਈ ਹੋਈ ਆ Visa ਅਪਲਾਈ ਕਰਨ ਵਾਸਤੇ, ਉਹ ਸਿੱਧੀ ਨਹੀਂ ਬਣਾਈ, ਜਾਂ ਤਾਂ ਐਮਰੇਟ ਵੱਲੋਂ ਬਣਾਈ ਗਈ ਆ ਜਾਂ ਇੱਕ ਦੋ ਹੋਰ ਨੇ ਜਹਾਜ਼ਾਂ ਦੀਆਂ ਕੰਪਨੀਆਂ ਜਿਨ੍ਹਾਂ ਦੇ ਥਰੂ ਤੁਸੀਂ ਇਹ Visa ਅਪਲਾਈ ਕਰ ਸਕਦੇ ਹੋ। ਅਤੇ ਦੂਜੀ ਗੱਲ ਵੀ ਕਿੰਨਾ ਖਰਚਾ, 7500 ਲਾਓ ਤੁਸੀਂ, 7499 ਰੁਪਈਏ ਫੀਸ ਲੱਗਦੀ ਆ। ਤੁਸੀਂ Visa ਅਪਲਾਈ ਕਰ ਸਕਦੇ ਹੋ, 30 ਦਿਨਾਂ ਦਾ ਕਰ ਸਕਦੇ ਹੋ। ਜੇ ਤੁਸੀਂ ਘੱਟ ਕਰਨਾ ਵਾ, ਮੰਨ ਲਓ 7 ਦਿਨਾਂ ਦਾ ਕਰਨਾ, ਤਾਂ ਤੁਹਾਡੀ ਫੀਸ ਬਹੁਤ ਹੋਰ ਘੱਟ ਜਾਣੀ ਆ। ਅਤੇ 30 ਦਿਨਾਂ ਦੀ ਆਪਾਂ ਗੱਲ ਕਰਦੇ ਹਾਂ ਵੀ 30 ਦਿਨ ਦਾ Visa ਹੁੰਦਾ ਅਤੇ ਉਹ 2 ਮਹੀਨੇ ਦਾ ਤੁਹਾਨੂੰ 58 ਦਿਨ ਕੁੱਲ ਗਿਣੋ ਤੁਸੀਂ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਛੇਤੀ ਨਵੇਂ ਬਲੌਗ 'ਚ ਅਤੇ ਆਪਾਂ ਚੱਲਾਂਗੇ ਛੇਤੀ ਸ਼ਿਵਾਲਿਕ ਦੀਆਂ ਪਹਾੜੀਆਂ 'ਚ, ਜਿਹੜੀਆਂ ਪੰਜਾਬ ਦੇ ਵਿੱਚ ਨੇ। ਅਤੇ ਉਹ ਜਿਹੜੀਆਂ ਪਹਾੜੀਆਂ ਨੇ ਉਹਦੇ ਵਿੱਚ ਬੜੇ ਲੀਡਰ ਆ ਜਿਹੜੇ ਬੜੇ ਵੱਡੇ ਅਫਸਰ ਆ ਅਤੇ ਉਹਨਾਂ ਨੇ ਕਿੰਨੀ ਕਿੰਨੀ ਜ਼ਮੀਨ ਖਰੀਦੀ ਆ, ਆਪਾਂ ਉਹਦੇ ਬਾਰੇ ਵੀ ਗੱਲ ਕਰਾਂਗੇ। ਮਿਲਦੇ ਹਾਂ ਛੇਤੀ ਨਵੇਂ ਬਲੌਗ 'ਚ, ਦਿਓ ਜੀ ਇਜਾਜ਼ਤ, ਧੰਨਵਾਦ।